ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਆਪਣੇ ਤਵੇ ਦੇ ਉੱਤੇ ਪਕਾਈ ਜਾਣ ਵਾਲੀ ਪਹਿਲੀ ਰੋਟੀ ਬਾਰੇ, ਕਿਉਂਕਿ ਤਵੇ ਦੀ ਪਹਿਲੀ ਰੋਟੀ ਬਾਰੇ ਬਹੁਤ ਸਾਰੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਕੁਝ ਭੈਣਾਂ ਬੀਬੀਆਂ ਤਵੇ ਦੀ ਜਿਹੜੀ ਪਹਿਲੀ ਰੋਟੀ ਆ ਨਾ, ਉਹ ਆਪਣੇ ਘਰ ਦੇ ਜੀਆਂ ਨੂੰ ਖਾਣ ਨੂੰ ਨਹੀਂ ਦਿੰਦੀਆਂ, ਉਸ ਨੂੰ ਸਾਈਡ ਦੇ ਉੱਤੇ ਕੱਢ ਕੇ ਰੱਖ ਦਿੰਦੀਆਂ ਨੇ ਅਤੇ ਉਸ ਰੋਟੀ ਨੂੰ ਉਹ ਕਿਸੇ ਨਾ ਕਿਸੇ ਪਸ਼ੂ ਪੰਛੀ, ਕਿਸੇ ਜਾਨਵਰ ਨੂੰ ਖਵਾਉਂਦੀਆਂ ਨੇ। ਅਤੇ ਜਦੋਂ ਇਹਦੇ ਪਿੱਛੇ ਦਾ ਕਾਰਨ ਪੁੱਛਿਆ ਜਾਂਦਾ ਹੈ ਵੀ ਤੁਸੀਂ ਇਹ ਕੰਮ ਕਿਉਂ ਕਰਦੇ ਹੋ, ਤਾਂ ਕੁਝ ਭੈਣਾਂ ਬੀਬੀਆਂ ਕਹਿੰਦੀਆਂ ਵੀ ਸਾਡੇ ਬਜ਼ੁਰਗ ਸ਼ੁਰੂ ਤੋਂ ਹੀ ਇਦਾਂ ਕਰਦੇ ਆਏ ਨੇ। ਸਾਡੇ ਬਜ਼ੁਰਗ ਕਹਿੰਦੇ ਨੇ ਵੀ ਤਵੇ ਦੀ ਪਹਿਲੀ ਰੋਟੀ ਕਿਸੇ ਨਾ ਕਿਸੇ ਪਸ਼ੂ ਪੰਛੀ ਜਾਨਵਰ ਨੂੰ ਪਾਉਣੀ ਚਾਹੀਦੀ ਆ। ਇਸ ਤਰ੍ਹਾਂ ਕਰਨ ਦੇ ਨਾਲ ਚੰਗਾ ਹੁੰਦਾ ਹੈ, ਘਰ ਦੀ ਸੁੱਖ ਸ਼ਾਂਤੀ, ਘਰ ਦੀ ਬਰਕਤ ਵੱਧਦੀ ਆ, ਕਮਾਈ ਵਿੱਚ ਵਾਧਾ ਹੁੰਦਾ ਹੈ। ਤਾਂ ਇਹਦੇ ਪਿੱਛੇ ਦਾ ਅਸਲੀ ਕਾਰਨ ਕੀ ਆ? ਕਿਉਂਕਿ ਦੇਖੋ ਜੀ, ਕਿਸੇ ਵੀ ਪਸ਼ੂ ਪੰਛੀ ਦੀ ਸੇਵਾ ਕਰਨੀ, ਕਿਸੇ ਪਸ਼ੂ ਪੰਛੀ ਨੂੰ ਕੁਝ ਖਾਣ ਨੂੰ ਪਾਉਣਾ, ਪਾਣੀ ਪਿਲਾਉਣਾ, ਇਹ ਬੜੇ ਪੁੰਨ ਦਾ ਕੰਮ ਆ। ਜੇ ਅਸੀਂ ਇਦਾਂ ਦਾ ਪੁੰਨ ਕਰ ਰਹੇ ਆ ਨਾ, ਸਮਝੋ ਸਾਡੇ ਅੰਦਰ ਰੱਬ ਵਸਦਾ ਏ, ਸਾਡੇ ਅੰਦਰ ਦਇਆ ਦੀ, ਤਰਸ ਦੀ ਭਾਵਨਾ ਏ, ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੈ। ਕਿਉਂਕਿ ਜਦੋਂ ਹੀ ਅਸੀਂ ਭਲੇ ਦਾ ਕੰਮ ਕਰਦੇ ਹਾਂ ਤਾਂ ਸਾਡਾ ਪੁੰਨ ਬਣਦਾ ਹੈ। ਪੁੰਨ ਕਰਨਾ ਚੰਗੀ ਗੱਲ ਆ, ਪਰ ਇਹ ਪੁੰਨ ਨੂੰ, ਭਲੇ ਨੂੰ ਕਿਸੇ ਵਹਿਮ ਭਰਮ ਦੇ ਨਾਲ ਜੋੜ ਕੇ ਨਹੀਂ ਦੇਖਣਾ। ਕੁਝ ਗੱਲਾਂ ਅਜਿਹੀਆਂ ਨੇ ਜਿਨ੍ਹਾਂ ਨੂੰ ਅਸੀਂ ਦੇਖੋ ਦੇਖੀ ਰੀਸੋ ਰੀਸ ਕਰਦੇ ਹਾਂ ਅਤੇ ਉਹਨਾਂ ਨੂੰ ਵਹਿਮ ਭਰਮ ਬਣਾ ਲੈਂਦੇ ਹਾਂ, ਜਿਵੇਂ ਕਿ ਤਵੇ ਦੇ ਉੱਤੇ ਪਕਾਈ ਜਾਣ ਵਾਲੀ ਪਹਿਲੀ ਰੋਟੀ। ਕੁਝ ਭੈਣਾਂ ਬੀਬੀਆਂ ਇਦਾਂ ਹੀ ਕਹਿੰਦੀਆਂ ਨਾ ਵੀ ਸਾਡੇ ਘਰ ਦੇ ਬਜ਼ੁਰਗ ਸ਼ੁਰੂ ਤੋਂ ਇਦਾਂ ਕਰਦੇ ਆਏ ਆ, ਇਸ ਕਰਕੇ ਅਸੀਂ ਉਹਨਾਂ ਦੇ ਬਣਾਏ ਹੋਏ ਨਕਸ਼ੇ ਕਦਮ ਤੇ ਚੱਲਦੇ ਆ। ਜਿਵੇਂ ਉਹ ਰੋਟੀ ਕੱਢਦੇ ਸੀ, ਉਦਾਂ ਹੀ ਅਸੀਂ ਪਹਿਲੀ ਰੋਟੀ ਕੱਢ ਕੇ ਪਸ਼ੂ ਪੰਛੀਆਂ ਨੂੰ ਪਾਉਣੇ ਆ। ਤਾਂ ਫਿਰ ਨਾ ਇੱਥੇ ਥੋੜ੍ਹੀ ਜਿਹੀ ਸੋਚ ਵਿਚਾਰ ਕਰਨ ਵਾਲੀ ਗੱਲ ਹੁੰਦੀ ਆ ਵੀ ਜੇਕਰ ਤਵੇ ਦੀ ਪਹਿਲੀ ਰੋਟੀ ਦਾ ਇੰਨਾ ਪੁੰਨ ਮਿਲ ਸਕਦਾ ਹੈ ਸਾਨੂੰ, ਤਾਂ ਕੀ ਗੱਲ ਬਾਕੀ ਰੋਟੀਆਂ ਦੇ ਵਿੱਚੋਂ ਜੇਕਰ ਅਸੀਂ ਦਾਨ ਪੁੰਨ ਕਰਾਂਗੇ ਤਾਂ ਕੀ ਉਹਦਾ ਸਾਨੂੰ ਪੁੰਨ ਨਹੀਂ ਮਿਲੇਗਾ, ਉਹਦਾ ਸਾਨੂੰ ਫਲ ਨਹੀਂ ਮਿਲੇਗਾ? ਕਿਉਂਕਿ ਭਲਾ ਤਾਂ ਭਲਾ ਏ ਨਾ, ਭਾਵੇਂ ਆਪਾਂ ਪਹਿਲੀ ਰੋਟੀ ਪਾ ਦਈਏ, ਭਾਵੇਂ ਆਪਾਂ ਆਖਰੀ ਰੋਟੀ ਪਾ ਦਈਏ, ਦੋਵੇਂ ਹੀ ਪੁੰਨ ਦਾ ਕੰਮ ਨੇ। ਕਿਸੇ ਭੁੱਖੇ ਨੂੰ ਰੋਟੀ ਖਵਾਉਣੀ, ਕਿਸੇ ਪਿਆਸੇ ਨੂੰ ਪਾਣੀ ਪਿਲਾਉਣਾ, ਗੱਲ ਤਾਂ ਸੇਵਾ ਭਾਵਨਾ ਦੀ ਆ। ਤਾਂ ਇੱਥੇ ਪਹਿਲੀ ਜਾਂ ਆਖਰੀ ਰੋਟੀ ਦਾ ਤਾਂ ਕੋਈ ਸਵਾਲ ਹੀ ਨਹੀਂ ਆ। ਤਾਂ ਇਹ ਆਪਾਂ ਇਸੇ ਦੁਵਿਧਾ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ ਕੁਝ ਬਜ਼ੁਰਗਾਂ ਦੇ ਨਾਲ ਗੱਲਬਾਤ ਵੀ ਕੀਤੀ, ਕੁਝ ਆਪ ਵੀ ਇਸ ਵਿਸ਼ੇ ਦੇ ਉੱਤੇ ਥੋੜ੍ਹਾ ਗਹਿਰਾਈ ਦੇ ਨਾਲ ਸੋਚਿਆ, ਤਾਂ ਇਹਦੇ ਕਾਰਨਾਂ ਦਾ ਪਤਾ ਲੱਗਦਾ ਹੈ। ਸਾਫ਼ ਸਪਸ਼ਟ ਇਹਦੇ ਕਾਰਨ ਦਿਸਦੇ ਨੇ। ਕਿਉਂਕਿ ਦੇਖੋ, ਅੱਜ ਕੱਲ੍ਹ ਦਾ ਸਮਾਂ ਤਾਂ ਚਲੋ ਬਦਲ ਗਿਆ, ਅੱਜ ਕੱਲ੍ਹ ਤਾਂ ਜੋ ਆਪਾਂ ਰੋਟੀ ਬਣਾਉਣੇ ਆ, ਤਵੇ ਵੰਨ ਸਵੰਨੇ ਆਉਂਦੇ ਨੇ, ਵਧੀਆ ਕੁਆਲਿਟੀ ਦੇ ਤਵੇ ਨੇ, ਸੋਹਣੀਆਂ ਰੋਟੀਆਂ ਬਣ ਜਾਂਦੀਆਂ ਨੇ। ਪਰ ਪਹਿਲੇ ਸਮਿਆਂ ਦੇ ਵਿੱਚ ਬੀਬੀਆਂ ਕੀ ਕਰਦੀਆਂ ਸਨ ਕਿ ਜਦੋਂ ਹੀ ਉਹਨਾਂ ਨੇ ਰੋਟੀਆਂ ਪਕਾਉਣੀਆਂ ਸ਼ੁਰੂ ਕਰਨੀਆਂ, ਤਾਂ ਰੋਟੀ ਪਕਾਉਣ ਤੋਂ ਪਹਿਲਾਂ ਉਹਨਾਂ ਨੇ ਆਪਣੇ ਤਵੇ ਨੂੰ ਚੰਗੀ ਤਰ੍ਹਾਂ ਤੇਲ ਜਾਂ ਘਿਓ ਦੇ ਨਾਲ ਚੋਪੜ ਲੈਣਾ, ਜਾਂ ਫਿਰ ਪਹਿਲੀ ਰੋਟੀ ਦੇ ਉੱਤੇ ਤੇਲ ਜਾਂ ਘਿਓ ਲਾ ਕੇ ਉਹਨੂੰ ਚੰਗੀ ਤਰ੍ਹਾਂ ਉਸ ਤਵੇ ਦੇ ਉੱਤੇ ਫੇਰ ਦੇਣਾ। ਅਤੇ ਇੰਜ ਤਾਂ ਕਰਦੀਆਂ ਸਨ ਤਾਂ ਜੋ ਤਵਾ ਮੁਲਾਇਮ ਬਣ ਜਾਵੇ ਅਤੇ ਬਾਕੀ ਦੀਆਂ ਸਾਰੀਆਂ ਰੋਟੀਆਂ ਸੋਹਣੀਆਂ ਪੱਕਣ। ਕਿਉਂਕਿ ਕਈ ਵਾਰ ਆਪਾਂ ਜਦੋਂ ਤਵੇ ਦੇ ਉੱਤੇ ਬਿਨਾਂ ਤੇਲ ਘਿਓ ਲਾਇਆ ਹੀ ਰੋਟੀ ਪਾ ਦਿੰਦੇ ਹਾਂ ਤਾਂ ਉਹ ਰੋਟੀਆਂ ਸੜਨੀਆਂ ਸ਼ੁਰੂ ਹੋ ਜਾਂਦੀਆਂ ਨੇ ਜਾਂ ਫਿਰ ਚੰਗੀ ਤਰ੍ਹਾਂ ਫੁੱਲ ਫੁੱਲ ਕੇ ਨਹੀਂ ਲੱਥਦੀਆਂ। ਤਾਂ ਭੈਣਾਂ ਬੀਬੀਆਂ ਰੋਟੀ ਨੂੰ ਸੋਹਣਾ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਤਵੇ ਦੇ ਉੱਤੇ ਤੇਲ ਘਿਓ ਲਾਉਂਦੀਆਂ ਸਨ ਅਤੇ ਉਹ ਰੋਟੀ ਨੂੰ ਸਾਈਡ 'ਤੇ ਇਸ ਕਰਕੇ ਕੱਢਿਆ ਜਾਂਦਾ ਸੀ। ਉਹਦੇ ਪਿੱਛੇ ਦੋ ਕਾਰਨ ਵੀ ਜਿਹੜੀ ਪਹਿਲੀ ਰੋਟੀ ਆ ਉਹ ਤੇਲ ਘਿਓ ਦੇ ਨਾਲ ਚੰਗੀ ਤਰ੍ਹਾਂ ਚੋਪੜੀ ਜਾਂਦੀ ਆ। ਕੁਝ ਘਰਾਂ ਦੇ ਜੀ ਜ਼ਿਆਦਾ ਤੇਲ ਘਿਓ ਖਾਣਾ ਪਸੰਦ ਨਹੀਂ ਕਰਦੇ, ਇਸ ਕਰਕੇ ਉਹ ਰੋਟੀ ਨੂੰ ਸਾਈਡ ਦੇ ਉੱਤੇ ਰੱਖ ਦਿੱਤਾ ਜਾਂਦਾ ਤਾਂ ਜੋ ਰੋਟੀ ਨੂੰ ਕਿਸੇ ਪਸ਼ੂ ਪੰਛੀ ਜਾਨਵਰ ਨੂੰ ਪਾ ਦੇਵਾਂਗੇ, ਕਿਉਂਕਿ ਅੰਨ ਨੂੰ ਸੁੱਟਣਾ ਵੀ ਨਹੀਂ ਚਾਹੀਦਾ। ਅਤੇ ਦੂਜਾ ਕਾਰਨ ਇਹ ਵੀ ਹੁੰਦਾ ਵੀ ਜਦੋਂ ਰੋਟੀ ਨੂੰ ਆਪਾਂ ਤਵੇ ਦੇ ਉੱਤੇ ਘਿਓ ਲਾ ਕੇ ਫੇਰਦੇ ਹਾਂ ਤਾਂ ਉਹ ਰੋਟੀ ਦਾ ਰੰਗ ਵੀ ਕਾਲਾ ਹੋ ਜਾਂਦਾ ਜਾਂ ਰੋਟੀ ਸੜ ਵੀ ਸਕਦੀ, ਇਸ ਕਰਕੇ ਵੀ ਉਹਨੂੰ ਸਾਈਡ ਦੇ ਉੱਤੇ ਕੱਢ ਦਿੱਤਾ ਜਾਂਦਾ ਸੀ। ਬਾਕੀ ਇਹਦੇ ਵਿੱਚ ਕੋਈ ਵਿਚਾਰ ਵਾਲੀ, ਵਹਿਮ ਭਰਮ ਵਾਲੀ ਗੱਲ ਨਹੀਂ ਸੀ। ਇਹ ਆਪਾਂ ਦੇਖੋ ਦੇਖੀ ਵੀ ਸ਼ਾਇਦ ਇੰਜ ਕਰਨ ਦੇ ਨਾਲ ਘਰ ਦੀ ਬਰਕਤ ਵੱਧਦੀ ਆ ਜਾਂ ਘਰ ਦੀ ਸੁੱਖ ਸ਼ਾਂਤੀ ਰਹਿੰਦੀ ਆ। ਤਾਂ ਦੇਖੋ ਜੀ, ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਣਾ, ਭਲਾ ਕਰਨਾ ਹੈ, ਕਿਉਂਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਭਲਾ ਕਰਨ ਦੀ ਸਿੱਖਿਆ ਦਿੱਤੀ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ, ਹੱਕ ਸੱਚ ਦੀ ਕਿਰਤ ਕਮਾਈ ਕਰੋ ਅਤੇ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਹੈ। ਕੱਢੇ ਹੋਏ ਦਸਵੰਧ ਦੇ ਨਾਲ ਲੋੜਵੰਦਾਂ ਦਾ ਭਲਾ ਕਰਨਾ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਕਿਹਾ ਹੈ। ਭਾਵ ਕਿ ਜੋ ਵੀ ਆਪਾਂ ਦਸਵੰਧ ਕੱਢਦੇ ਹਾਂ, ਵੈਸੇ ਤਾਂ ਉਹ ਦਸਵੰਧ ਆਪਾਂ ਗੁਰੂ ਘਰ ਦੇ ਵਿੱਚ ਦੇਣਾ ਹੁੰਦਾ ਨਾ, ਪਰ ਗੁਰੂ ਸਾਹਿਬ ਜੀ ਕਹਿੰਦੇ ਜੇਕਰ ਤੂੰ ਆਪਣੀ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਕੱਢੇ ਹੋਏ ਦਸਵੰਧ ਦੇ ਨਾਲ ਕਿਸੇ ਲੋੜਵੰਦ, ਕਿਸੇ ਗਰੀਬ ਦਾ ਭਲਾ ਕਰੇਗਾ ਨਾ, ਮੈਨੂੰ ਤਾਂ ਵੀ ਬੜਾ ਵਧੀਆ ਲੱਗੇਗਾ। ਸੋ ਸਤਿਗੁਰ ਸੱਚੇ ਪਾਤਸ਼ਾਹ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਉੱਤੇ ਆਪਾਂ ਚੱਲਣਾ ਹੈ। ਲੋੜਵੰਦ ਦੀ ਮਦਦ ਕਰਨੀ, ਭਾਵੇਂ ਆਪਾਂ ਰੋਟੀ ਦੇ ਨਾਲ ਮਦਦ ਕਰਦੇ ਹਾਂ, ਕੱਪੜੇ ਲੈ ਕੇ ਦਿੰਦੇ ਹਾਂ, ਕਿਸੇ ਲੋੜਵੰਦ ਨੂੰ ਦਵਾਈਆਂ ਲੈ ਕੇ ਦਿੰਦੇ ਹਾਂ, ਕਿਸੇ ਬੱਚੇ ਦੀ ਪੜ੍ਹਾਈ ਦਾ ਖਰਚਾ ਚੁੱਕ ਲੈਂਦੇ, ਕਿਸੇ ਵੀ ਤਰੀਕੇ ਦੇ ਨਾਲ ਜਦੋਂ ਆਪਾਂ ਭਲਾ ਕੰਮ ਕਰਦੇ ਹਾਂ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਬੜੇ ਪਿਆਰੇ ਲੱਗਦੇ ਆ, ਸਾਡਾ ਪੁੰਨ ਬਣਦਾ ਹੈ। ਪਰ ਬੇਨਤੀ ਇਹੋ ਆ ਕਿ ਇਹ ਭਲੇ ਦੇ ਕੰਮਾਂ ਨੂੰ, ਪੁੰਨ ਦੇ ਕੰਮ ਨੂੰ ਕਿਸੇ ਵੀ ਵਹਿਮ ਭਰਮ ਦੇ ਨਾਲ, ਵਿਚਾਰ ਦੇ ਨਾਲ ਨਹੀਂ ਜੋੜਨਾ। ਜਿਵੇਂ ਕਿ ਹੁਣ ਕੁਝ ਜਾਨਵਰਾਂ ਨੂੰ, ਪਸ਼ੂ ਪੰਛੀਆਂ ਨੂੰ ਰੋਟੀ ਖਵਾਉਣ ਦੇ ਪਿੱਛੇ ਵੀ ਬੜੀਆਂ ਵਿਚਾਰਾਂ ਕਰਦੇ ਆ।
ਕੁਝ ਲੋਕ ਮੱਸਿਆ ਵਾਲੇ ਦਿਨ ਦਾਨ ਪੁੰਨ ਕਰਦੇ ਨੇ, ਕੁਝ ਸੰਗਰਾਂਦ ਵਾਲੇ ਦਿਨ, ਪਰ ਨਹੀਂ, ਸਤਿਗੁਰ ਸੱਚੇ ਪਾਤਸ਼ਾਹ ਨੇ ਹਮੇਸ਼ਾ ਹੀ ਸਾਨੂੰ ਭਲਾ ਕਰਨ ਦੀ ਸਿੱਖਿਆ ਦਿੱਤੀ ਆ ਵੀ ਜੇਕਰ ਤੂੰ ਭਲਾ ਕਰਨ ਦੇ ਯੋਗ ਆ ਨਾ, ਤਾਂ ਜਿੱਥੇ ਵੀ ਕੋਈ ਲੋੜਵੰਦ ਮਿਲਦਾ ਹੈ ਉਹਦੀ ਮਦਦ ਕਰੀਏ। ਸੋ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਜਦੋਂ ਵੀ ਕਿਸੇ ਵੀ ਗੱਲ ਬਾਰੇ, ਕਿਸੇ ਵੀ ਚੀਜ਼ ਬਾਰੇ ਪਤਾ ਲੱਗਦਾ ਹੈ, ਉਹਦੇ ਕਾਰਨ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰੀਏ। ਕਈ ਵਾਰ ਕਾਰਨ ਤਾਂ ਸਾਨੂੰ ਸਾਫ਼ ਸਪਸ਼ਟ ਨਜ਼ਰ ਆ ਰਹੇ ਹੁੰਦੇ ਨੇ। ਬਜ਼ੁਰਗ ਸਾਨੂੰ ਜੋ ਵੀ ਕੰਮ ਕਰਨ ਨੂੰ ਕਹਿੰਦੇ ਆ ਨਾ, ਉਹਨਾਂ ਦੇ ਪਿੱਛੇ ਕਾਰਨ ਹੁੰਦੇ ਆ। ਬਸ ਉਹਨਾਂ ਕਾਰਨਾਂ ਨੂੰ ਆਪਾਂ ਸਮਝਣਾ ਹੈ। ਇਹਨਾਂ ਗੱਲਾਂ ਨੂੰ ਆਪਾਂ ਵਹਿਮ ਭਰਮ ਨਹੀਂ ਬਣਾਉਣਾ। ਅਤੇ ਰਹੀ ਗੱਲ ਸਾਡੀ ਕਮਾਈ ਦੇ ਵਿੱਚ ਵਾਧੇ ਦੀ, ਕਮਾਈ ਦੇ ਵਿੱਚ ਬਰਕਤ ਦੀ, ਤਾਂ ਕਮਾਈ ਸਾਡੀ ਤਾਂ ਹੀ ਵਧੇਗੀ ਜਦੋਂ ਆਪਾਂ ਆਪਣਾ ਕੰਮ ਮਨ ਲਾ ਕੇ ਕਰਾਂਗੇ, ਧਿਆਨ ਦੇ ਨਾਲ ਕਰਾਂਗੇ, ਤਾਂ ਸਾਨੂੰ ਸਾਡੇ ਕਾਰੋਬਾਰ ਦੇ ਵਿੱਚ, ਕੰਮ ਧੰਦੇ ਦੇ ਵਿੱਚ ਜ਼ਰੂਰ ਵਾਧਾ ਪਵੇਗਾ। ਜਦੋਂ ਅਸੀਂ ਆਪਣੇ ਗੁਰੂ ਪਾਤਸ਼ਾਹ ਦੀ ਸਿੱਖਿਆ ਦੇ ਅਨੁਸਾਰ ਚੱਲਾਂਗੇ, ਵੀ ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਾਂਗੇ, ਭਲੇ ਦੇ ਕੰਮ ਕਰਾਂਗੇ, ਪਰਉਪਕਾਰ ਦੇ ਕੰਮ ਕਰਾਂਗੇ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਬੇਅੰਤ ਕਿਰਪਾ ਉਸ ਘਰ ਪਰਿਵਾਰ ਤੇ ਉਸ ਜੀਅ ਦੇ ਉੱਤੇ ਹੁੰਦੀ ਆ। ਸੋ ਆਪਣੇ ਗੁਰੂ ਸਾਹਿਬ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਹੈ, ਹੱਕ ਸੱਚ ਦੀ ਕਿਰਤ ਕਰਨੀ ਆ, ਕਿ ਆਪਣੀ ਕਿਰਤ ਨੂੰ ਪੂਰਾ ਮਨ ਲਾ ਕੇ ਕਰਨਾ ਹੈ, ਰੱਜ ਕੇ ਮਿਹਨਤ ਕਰਨੀ ਆ, ਵਹਿਮਾਂ ਭਰਮਾਂ ਤੋਂ ਦੂਰ ਰਹਿਣਾ ਹੈ। ਸੋ ਜੇ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਤਾਂ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਣੇ ਅਤੇ ਜੇਕਰ ਤੁਹਾਡੇ ਮਨ ਦੇ ਵਿੱਚ ਇਦਾਂ ਦਾ ਕੋਈ ਹੋਰ ਸਵਾਲ ਆ, ਉਹ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਆਪਣੇ ਘਰਾਂ ਦੇ ਵਿੱਚ ਕਈ ਗੱਲਾਂ ਦੀਆਂ ਬਹੁਤ ਵਿਚਾਰਾਂ ਕੀਤੀਆਂ ਜਾਂਦੀਆਂ ਨੇ ਜੋ ਅਸੀਂ ਵਹਿਮ ਭਰਮ ਬਣਾਏ ਨੇ, ਆਪਾਂ ਕਾਰਨ ਨਹੀਂ ਸਮਝਦੇ। ਤੇ ਜੇਕਰ ਤੁਹਾਡੇ ਘਰ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਵਿਚਾਰ ਕੀਤੀ ਜਾਂਦੀ ਆ, ਵਹਿਮ ਭਰਮ ਕੀਤਾ ਜਾਂਦਾ, ਜਿਹਦੇ ਕਾਰਨ ਦਾ ਤੁਸੀਂ ਪਤਾ ਲਗਾਉਣਾ ਚਾਹੁੰਦੇ ਆ, ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ।